ਅੱਜ ਰਾਸ਼ਟਰੀ ਮਤਦਾਤਾ ਦਿਵਸ ਹੈ, ਜੋ ਕਿ ਹਰ ਸਾਲ 25 ਜਨਵਰੀ ਨੂੰ ਮਨਾਇਆ ਜਾਂਦਾ ਹੈ। ਕਿਸੇ ਵੀ ਲੋਕਤੰਤਰ ਦੇਸ਼ ਵਿੱਚ ਸਰਕਾਰ ਦੇ ਬਣਨ ਵਿੱਚ ਮਤਦਾਤਾਵਾਂ ਦੀ ਸਭ ਤੋਂ ਵੱਡੀ ਤੇ ਅਹਿਮ ਭੂਮਿਕਾ ਹੁੰਦੀ ਹੈ। ਮਤਦਾਤਾ ਆਪਣੀ ਕੀਮਤੀ ਵੋਟ ਨਾਲ ਕਿਸੇ ਵੀ ਪਾਰਟੀ ਨੂੰ ਸੱਤਾ ਵਿੱਚ ਲਿਆ ਸਕਦੇ ਹਨ। ਆਪਣੇ ਇਸ ਫਰਜ਼ ਨੂੰ ਪੂਰਾ ਕਰਕੇ ਮਤਦਾਤਾ ਦੇਸ਼ ਦੇ ਵਿਕਾਸ ਵਿੱਚ ਆਪਣਾ ਪੂਰਾ ਯੋਗਦਾਨ ਪਾ ਸਕਦੇ ਹਨ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਮੈਂ ਹਾਂ ਬਲਜੀਤ ਤੇ ਅੱਜ ਜੋ ਹੈ ਮਤਦਾਤਾ ਦਿਵਸ ਹੈ ਤੇ ਉਸ ਦੀਆਂ ਸਾਰੇ ਮਤਦਾਤਾਵਾਂ ਨੂੰ ਤੇ ਦੇਸ਼ ਪ੍ਰੇਮੀਆਂ ਨੂੰ ਬਹੁਤ ਬਹੁਤ ਜੋ ਹੈ ਮੁਬਾਰਕਾਂ ਨੇ। ਤੇ ਆਪਣੇ ਮਤ ਦਾ ਪ੍ਰਯੋਗ ਕਰਨ ਲਈ ਸਾਨੂੰ ਜੋ ਹੈ ਮਤਦਾਨ ਕਰਨਾ ਚਾਹੀਦਾ ਹੈ। ਇਹ ਸਾਡੇ ਦੇਸ਼ ਦੀ ਤਰੱਕੀ ਤਾਂ ਕਰਦਾ ਹੀ ਕਰਦਾ ਹੈ, ਸਾਡੇ ਸਮਾਜ ਦੀ ਤੇ ਸਾਡੇ ਦੇਸ਼ ਦੀ ਤਰੱਕੀ ਨਾਲ ਹੀ ਹੁੰਦੀ ਹੈ। ਤਾਂ ਇਸ ਕਰਕੇ ਆਪਣੀ ਜੋ ਹੈ ਵੋਟ ਦਾ ਸਹੀ ਜੋ ਹੈ ਉਪਯੋਗ ਕਰਨਾ ਬਹੁਤ ਜ਼ਰੂਰੀ ਹੈ। ਕਿਸੇ ਵੀ ਪੈਸੇ ਦੇ ਲਾਲਚ 'ਚ ਆ ਕੇ ਜਾਂ ਫਿਰ ਆਪਣੀ ਵੋਟ ਦਾ ਇਸਤੇਮਾਲ ਨਾ ਕਰਕੇ ਅਸੀਂ ਜੋ ਹੈ ਆਪਣੇ ਦੇਸ਼ ਨਾਲ ਧੋਖਾ ਕਰਦੇ ਹਾਂ। ਤੇ ਅਸੀਂ ਜੋ ਹੈ ਦੇਸ਼ ਧਰੋਹੀ ਨਾ ਬਣੀਏ ਤੇ ਆਪਣੇ ਮਤਦਾਨ ਦਾ ਉਪਯੋਗ ਕਰੀਏ ਤੇ ਇਹੀ ਸੁਨੇਹਾ ਜੋ ਹੈ ਸਬਰਵੀਰ ਬੇਟੀ ਨੇ ਦਿੱਤਾ। ਬਹੁਤ ਬਹੁਤ ਮੁਬਾਰਕਾਂ। ਤੇ ਚਲੋ ਜੀ, thank you so much, ਕਰਦੇ ਹਾਂ ਆਪਣਾ ਬਲੌਗ ਕੰਟੀਨਿਊ। ਜ਼ਿਆਦਾ ਖੁਆਇਸ਼ਾਂ ਨਾ ਰੱਖਿਆ ਕਰੋ ਜ਼ਿੰਦਗੀ ਤੋਂ, ਬਸ ਅਗਲਾ ਕਦਮ ਪਿਛਲੇ ਕਦਮ ਨਾਲੋਂ ਬਿਹਤਰ ਹੋਣਾ ਚਾਹੀਦਾ ਹੈ। ਇਹੀ ਆਸ ਰੱਖਦੇ ਹੋਏ ਕਰਦੇ ਹਾਂ ਕੁਝ ਬਿਹਤਰ ਆਪਣੀ ਜ਼ਿੰਦਗੀ 'ਚ ਤੇ ਕਰਦੇ ਹਾਂ ਮਾਰਨਿੰਗ ਦੀ ਸਟਾਰਟਿੰਗ। ਤੇ ਵੇਖ ਰਹੇ ਹੋ ਤੁਸੀਂ ਕੀ ਚੱਲ ਰਿਹਾ ਹੈ, ਉਹੀ ਕੰਮ, ਡੇਲੀ ਰੂਟੀਨ ਜੋ ਤੁਸੀਂ ਦੇਖ ਦੇਖ ਕੇ ਸ਼ਾਇਦ ਅੱਕ ਗਏ ਹੋ, ਬਟ ਮੇਰੀ ਤਾਂ ਲਾਈਫ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਤੇ ਤੁਸੀਂ ਕਿਵੇਂ ਹੋ? ਉਮੀਦ ਹੈ ਸਾਰੇ ਹੀ ਆਪਣੀ ਫੈਮਿਲੀ 'ਚ ਬਹੁਤ ਚੰਗੇ ਤੇ ਬਹੁਤ ਖੁਸ਼ ਹੋਵੋਗੇ। ਪਰਮਾਤਮਾ ਅੱਗੇ ਇਹੀ ਅਰਦਾਸ ਹੈ। ਤੇ ਅੱਜ ਆਪਾਂ ਸਾਰੇ ਕੰਮ ਕੰਪਲੀਟ ਕਰਕੇ ਸਵੇਰੇ ਕੀਤੀ ਸੀ ਐਡੀਟਿੰਗ ਤੇ ਉਸ ਤੋਂ ਬਾਅਦ ਹੋ ਗਏ ਸੀਗੇ ਸਾਰੇ ਕੰਮ ਲੇਟ, ਤੇ ਕੰਮ ਲੇਟ ਹੋਣਗੇ ਤਾਂ ਦੁਪਹਿਰਾ ਤਾਂ ਚੜ੍ਹਨਾ ਹੀ ਹੈ। ਤੇ ਉਸ ਤੋਂ ਬਾਅਦ ਆਪਾਂ ਫ੍ਰੀ ਹੋ ਕੇ ਬਣਾਇਆ ਇੱਕ ਕੱਪ ਆਫ ਟੀ ਤੇ ਰਿਲੈਕਸ ਹੋਏ ਥੋੜ੍ਹੇ ਟਾਈਮ ਲਈ।
Power on. Bluetooth mode. Connected.
ਤੇ ਉਹ ਤਕਲੀਫ ਆਪਣੇ ਆਪ ਨੂੰ ਦੇ ਦਿੱਤੀ, ਉਹ ਆਪਣੇ ਮਕਸਦ 'ਚ ਕਾਮਯਾਬ ਹੋ ਗਿਆ। ਹਰ ਚੀਜ਼ ਦੇ ਨਾਲ ਨਜਿੱਠ।
ਮੈਂ ਕਈ ਵਾਰ ਇਹ ਸੋਚਦੀ ਹਾਂ ਕਿ Punjab 'ਚ, ਖਾਸ ਕਰ ਆਪਣੇ Punjab 'ਚ ਜੋ ਹੈ ਵਿਦੇਸ਼ਾਂ ਵਿੱਚ ਬੱਚਿਆਂ ਦੇ ਜਾਣ ਦਾ ਕਾਰਨ ਇਹੀ ਹੈ ਕਿ ਸਾਡੀ ਜੋ ਹੈ ਇਹ ਨਕਾਰਾਤਮਕ ਸੋਚ ਹੈ ਕਿ ਜਦੋਂ ਵੀ ਕੋਈ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਅਸੀਂ ਉਸਨੂੰ ਉਤਸ਼ਾਹਿਤ ਕਰਨ ਦੀ ਜਗ੍ਹਾ ਉਸਦੀਆਂ ਲੱਤਾਂ ਖਿੱਚਦੇ ਹਾਂ ਜਾਂ ਉਹਨੂੰ ਇਹ ਸੋਚਦੇ ਹਾਂ ਕਿ ਉਹ ਤਰੱਕੀ ਕਿਵੇਂ ਕਰ ਗਿਆ। ਅਤੇ ਇਸੇ ਗੱਲ ਨੂੰ ਸੋਚਦੇ ਸੋਚਦੇ ਕਈ ਵਾਰ ਜੋ ਹੈ ਬੱਚੇ ਇਹ ਸੋਚਦੇ ਨੇ ਕਿ ਕੋਈ ਵੀ ਜੋ ਹੈ ਸਟੈਪ ਲੈਣ ਦੀ ਖਾਤਰ ਆਪਣੇ ਦੇਸ਼ 'ਚ ਕੋਈ ਸਟੈਪ ਚੱਕਣਾ ਚਾਹੁੰਦੇ ਨੇ, ਕੋਈ ਤਰੱਕੀ ਕਰਨਾ ਚਾਹੁੰਦੇ ਨੇ, ਕੋਈ ਚੰਗਾ ਕੰਮ ਕਰਨਾ ਚਾਹੁੰਦੇ ਨੇ, ਤਾਂ ਇਹ ਸੋਚ ਕੇ ਚੁੱਪ ਕਰ ਜਾਂਦੇ ਨੇ ਕਿ ਲੋਕ ਕੀ ਕਹਿਣਗੇ। ਅਤੇ ਲੋਕ ਕੀ ਕਹਿਣਗੇ ਦੀ ਮਜਬੂਰੀ ਜੋ ਹੈ ਉਹਨਾਂ ਨੂੰ ਵਿਦੇਸ਼ਾਂ ਵਿੱਚ ਧੱਕੇ ਖਾਣ ਲਈ ਮਜਬੂਰ ਕਰ ਦਿੰਦੀ ਹੈ, ਜਿੱਥੇ ਕਿ ਉਹ ਦਿਹਾੜੀ ਤੱਕ ਕਰਨ ਲਈ ਜੋ ਹੈ ਮਜਬੂਰ ਹੋ ਜਾਂਦੇ ਨੇ। ਪਰ ਉਹਨਾਂ ਨੂੰ ਇੱਕ ਸੈਟਿਸਫੈਕਸ਼ਨ ਰਹਿੰਦੀ ਹੈ ਕਿ ਆਪਣੇ ਦੇਸ਼ ਤਾਂ ਇਹੀ ਪਰਵਾਹ ਸੀ ਕਿ ਲੋਕ ਕੀ ਕਹਿਣਗੇ, ਪਰ ਵਿਦੇਸ਼ 'ਚ ਆ ਕੇ ਇਹ ਤਾਂ ਸੈਟਿਸਫੈਕਸ਼ਨ ਹੈ ਕਿ ਕੋਈ ਵੀ ਕੰਮ ਕਰੀਏ, ਆਪਣਾ ਗੁਜ਼ਾਰਾ ਤਾਂ ਕਰ ਲਾਂਗੇ, ਪਰ ਇਸ ਗੱਲ ਦੀ ਫਿਕਰ ਤਾਂ ਨਹੀਂ ਰਹਿਣੀ ਕਿ ਲੋਕ ਕੀ ਕਹਿਣਗੇ। ਤਾਂ ਉਹਨਾਂ ਲੋਕਾਂ ਤੋਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਕੋਈ ਚੰਗਾ ਕੰਮ ਕਰਦਾ ਹੈ, ਜੇ ਉਹਨੂੰ ਉਤਸ਼ਾਹਿਤ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਉਸ ਨੂੰ ਅੱਗੇ ਵਧਣ ਦਾ ਮੌਕਾ ਤਾਂ ਦਿਓ, ਪਰ ਕਦੇ ਵੀ ਕਿਸੇ ਦੇ ਰਾਹ ਦਾ ਰੋੜਾ ਬਣਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਸਮਾਂ ਬਹੁਤ ਬਲਵਾਨ ਹੈ। ਤੇ ਅੱਜ ਆਪਾਂ ਜੀ ਪੁਰਾਣੇ ਸਾਗ ਨੂੰ, ਕੱਲ੍ਹ ਵਾਲੇ ਸਾਗ ਨੂੰ, ਪੁਰਾਣਾ it means ਇਹ ਨਹੀਂ ਕਿ ਬਹੁਤ ਸਾਲ ਪੁਰਾਣਾ, ਮਤਲਬ ਕਿ ਕੱਲ੍ਹ ਵਾਲੇ ਸਾਗ ਨੂੰ ਆਪਾਂ ਜੋ ਹੈ ਤੜਕਾ ਲਾਵਾਂਗੇ ਤੇ ਫੇਰ ਖਾਵਾਂਗੇ ਰਾਤ ਨੂੰ। ਤੇ ਅੱਜ ਡਿਨਰ 'ਚ ਕੀ ਬਣਨਾ ਹੈ? ਸਾਗ ਐਂਡ ਰੋਟੀ। ਤੇ ਭਰੇ ਮਨ ਕੀ ਬਈ ਕਦੇ ਕਦੇ ਖੁਸ਼ ਹੋ ਲਿਆ ਕਰੋ, ਬਹੁਤ ਟੈਨਸ਼ਨ ਨੇ ਜ਼ਿੰਦਗੀ 'ਚ, ਤੇ ਥੋੜਾ ਬਹੁਤ ਰਿਲੈਕਸ ਹੋਣ ਲਈ ਜੋ ਹੈ ਦਿਲਜੀਤ ਦੋਸਾਂਝ ਦੇ Song ਸੁਣਿਆ ਕਰੋ, ਚੜ੍ਹਦੀ ਕਲਾ 'ਚ ਹੋ ਜਾਓਗੇ। ਆਨਲਾਈਨ ਕੀ ਲੋਕ ਬਹੁਤ ਸੁਣਦੇ ਨੇ, ਮੈਂ ਕਿਹਾ ਕੀ ਕਾਰਨ ਹੈ? ਤਾਂ ਅੱਜ ਮੈਂ ਜੋ ਉਹਨਾਂ ਦੇ Song play ਕਰਕੇ ਵੇਖੇ ਤਾਂ ਮੈਂ ਲੱਗਿਆ ਕਿ yes, you can achieve anything if you are watching Diljit Dosanjh song.